ਜੀ ਸਤਿ ਸ੍ਰੀ ਅਕਾਲ ਜੀ, ਲੱਗੇ ਨਵੇਂ ਬਲੌਗ ਦੀ ਸ਼ੁਰੂਆਤ ਕਰਨ। ਅੱਜ ਪਾਉਣੇ ਆਪਾਂ ਖੇਤ। ਪਹਿਲਾਂ ਆਪਾਂ ਲਿਆਈਏ ਡੀਜ਼ਲ ਭਰਾ ਕੇ, ਫਿਰ ਉਹਦੇ ਬਾਅਦ ਪਾਵਾਂਗੇ ਖੇਤ। ਆਪਾਂ ਹੁਣ ਤੇਲ ਲੈਣ, ਮਸ਼ੀਨ ਆਪਣੀ ਖੜੀ ਆ ਧਵਾਤੀ ਰਾਣੀ ਸੁੰਦਰਾਂ ਨੇ, ਇਹਨੂੰ ਵੀ ਸ਼ੈੱਡ 'ਚ ਲਾਵਾਂਗੇ। ਖੜਾ ਆਪਣਾ ਅੱਠ ਸੌ ਪਚਵੰਜਾ। ਇੱਧਰ ਮਹਿੰਦਰੀ ਖੜੀ, ਮਹਿੰਦਰੀ। ਜਾ ਰਹੇ ਆ ਡੀਜ਼ਲ ਲੈਣ, ਬਸ ਬਟਾਲੀ ਪੁੱਜਣ ਵਾਲੇ ਆਪਾਂ ਥੋੜੇ ਟਾਈਮ ਤੱਕ। ਲੋ ਜੀ ਪੁੱਜ ਗਏ ਪੰਪ ਤੇ, ਪਾਉਂਦੇ ਆ ਤੇਲ ਹੁਣ। ਉਹ ਜੀ ਟਰੈਕਟਰ ਦੀ ਟੈਂਕੀ ਤਾਂ ਹੋ ਗਈ ਫੁੱਲ ਆਪਣੇ ਦੀ। ਹੁਣ ਇੱਧਰ ਚੱਲ ਰਿਹਾ ਕੰਮ ਆਪਣਾ ਢੋਲਾਂ ਦਾ। ਉਹਦਾ ਇੱਕ ਸੌ ਤੀਹ ਲੀਟਰ ਤੇਲ ਪਿਆ, ਇੰਨੇ ਢੋਲ ਭਰ ਲੈਣੇ, ਦੋ ਸੌ ਤੀਹ ਤੀਹ ਲੀਟਰ ਤੇਲ ਆ ਜਾਣਾ ਇੱਕ ਇੱਕ ਜਣੇ। ਫਿਰ ਪਾਉਂਦੇ ਹਾਂ ਖੇਤ ਜਾ ਕੇ। ਲੋ ਜੀ ਇੱਕ ਢੋਲ ਭਰ ਗਿਆ, ਦੂਆ ਚੱਲ ਰਿਹਾ, ਤਿੰਨ ਸੌ ਦਸ ਲੀਟਰ ਹੋ ਗਿਆ। ਇੱਧਰ ਸੀ ਐਨ ਜੀ ਗੈਸ। ਇਹ ਦੂਆ ਢੋਲ ਵੀ ਟੱਕ ਤੈਨ ਬਾਈ ਨੇ ਗਲ ਤੱਕ। ਵਾਹ, ਚਾਰ ਸੌ ਬੱਤੀ ਲੀਟਰ ਦੇ ਕਰੀਬ ਹੋਣਗੇ। ਸਾਢੇ ਛੇ ਸੌ ਲੀਟਰ ਟੱਪ ਗਈ। ਤੇਲ ਆਪਾਂ ਲਿਆਏ ਤੇ ਹੁਣ ਆਪਾਂ ਆ ਗਏ ਆਪਣੇ ਖੇਤ 'ਚ, ਖੇਤ ਲੱਗੇ ਆਪਾਂ ਹੁਣ। ਦੂਆ ਟਰੈਕਟਰ ਆਪਣਾ ਉਹ ਚੱਲ ਰਿਹਾ ਅੱਠ ਸੌ ਪਚਵੰਜਾ। ਆਪਾਂ ਪਾ ਲਿਆ ਹੈਰੋ।
ਆਹ ਨਜ਼ਾਰਾ ਪ੍ਰੈਸ਼ਰ ਹੈ ਉਹਦਾ, ਜਿੰਨੀ ਮਰਜ਼ੀ ਖੋਲ ਲਾ ਬਾਈ। ਹੈਂ, ਦਿਖਾਉਣਾ ਫਿਰ ਹੁਣ ਤੁਹਾਨੂੰ ਜਲਵਾ ਨੌ ਸੌ ਉਣਹੱਤਰ ਦਾ। ਲੱਗ ਗਏ ਬਾਈ। ਕੱਲ ਮੀਂਹ ਪੈ ਗਿਆ ਉਹਦਾ, ਤਾਂ ਕਰਕੇ ਖੇਤ ਥੋੜੇ ਜਿਹੇ ਭਰਭਰੇ ਜਿਹੇ ਹੋ ਗਏ, ਵਧੀਆ ਪੱਟ ਗਏ। ਅੰਦਰ ਹੈ ਕੰਮ ਪੂਰਾ ਗਚਾ ਗੱਚ ਆ ਰਹੇ ਆ ਖੇਤ ਬਾਈ, ਨਜ਼ਾਰਾ ਆਇਆ ਪਿਆ। ਮੈਂ ਤੋਂ ਖੇਤ ਗਿੱਲੇ ਆ ਥੋੜੇ ਥੋੜੇ, ਬਹੁਤ ਵਧੀਆ ਪੈ ਰਹੇ ਆ। ਟਰੈਕਟਰ ਵੀ ਆ ਗਿਆ, ਹਨੇਰੀ ਹਵਾ ਹਨੇਰੀ। ਕੰਮ ਐਨ ਪੂਰਾ ਗੱਜਾ ਗੱਜ ਚੱਲ ਰਿਹਾ, ਪੂਰਾ ਵਧੀਆ ਆਪਣਾ। ਲੋ ਜੀ, ਮੁੰਡਾ ਲਿਆ ਹੁਣ ਚਾਹ, ਚਾਹ ਪੀਨੇ ਆ ਨਾਲ ਦੀ ਨਾਲ। ਆ ਰਹਿ ਗਏ ਦਸ ਕੁ ਕਿੱਲੇ, ਫਿਰ ਖੇੜੀ ਜਾਵਾਂਗੇ। ਆ ਗਏ, ਆ ਗਏ। ਤੂੰ ਕਿੱਥੇ ਚੱਲਿਆ?
ਉੱਥੇ ਤੇ ਲਿਆਉਣੇ ਆ ਬੀਜ ਨੂੰ ਕਹਿੰਦਾ ਉਹ ਪਹਿਲਾਂ।
ਖੇਤ ਬਾਉਂਦੇ ਬਾਉਂਦੇ ਕਹਿੰਦੇ ਗੱਗੂ ਨੇ ਇੱਕ ਪਾਲਟੀ ਹੋਰ ਕਰਤੀ। ਹਾਂ ਬਈ ਗੱਗੂ, ਕਿਹੜਾ ਫੋਨ ਲਿਆਇਆ?
ਬਾਕੀ ਤਾਂ ਸਤਿੰਦਰ ਨੇ ਵੀ ਪਹਿਲਾਂ ਵੀਰੇ ਐਂ ਕਿਹਾ ਦਾ ਵੀ ਰਹਿਣ ਦੇ ਚਾਹ ਪਾਣੀ, ਮੈਂ ਕਿਹਾ ਉਹਦੇ ਕਰਕੇ।
ਲਪਾ ਲਾ ਤਾ ਗੱਗੂ ਵੀਹ ਹਜ਼ਾਰ ਰੁਪਇਆ ਲਾਤਾ ਅੱਜ ਮੁੰਡੇ ਨੇ, ਟਲਿਆ ਨਹੀਂ ਬਾਈ।
ਪਲੱਸ ਦਾ ਕੋਈ ਹੋਣਾ ਸਾਲਾ।
ਘੈਂਟ ਆ, ਚੱਲ ਫੋਨ ਵਧੀਆ,
ਅੱਛਾ, ਚਲੋ
ਆਹੀ
ਵਧਾਈਆਂ ਵਧਾਈਆਂ।
ਕੋਈ ਗੱਲ ਨਹੀਂ, ਇਹਦਾ ਹੁਣ
ਐਪਲ ਨਹੀਂ ਚਲਾਉਣਾ ਹੁਣ ਆਪਾਂ, ਆਹੀ ਚਲਾਉਣਾ ਬਾਬੇ।
ਇਹ ਸਾਲੇ ਦੀ ਬੈਟਰੀ ਬੈਕਅਪ ਬਹੁਤ ਆ ਨਾ।
ਆਹੀ ਤਾਂ ਲਿਆ ਟਰੈਕਟਰ ਤਾਂ ਲਿਆ ਬਾਬੇ, ਭੈਣ ਤੋਂ ਦੂਏ ਡਾਊਨ ਹੋ ਜਾਂਦੇ, ਗਰਮ ਹੋ ਜਾਂਦੇ,
ਹਾਂਜੀ ਹਾਂਜੀ ਹਾਂਜੀ
ਪੱਕੀ।
ਕੰਡੈਕਟਰ ਨੂੰ ਸਵਾਦ ਨਹੀਂ ਆਉਂਦਾ।
ਹਾਂਜੀ ਹਾਂਜੀ
ਫਿਰ ਬਾਲ ਤਾਂ ਇੱਕ ਬੰਦੀ ਆ ਬਾਬੇ ਆਪਾਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਦੱਸ ਦਿਓ ਕੱਲ।
ਚੱਲ ਕੋਈ ਨਾ। ਲਓ ਜੀ, ਬਾਹ ਬਾਈ ਇਹਦਾ ਨਿਬੜ ਗਿਆ ਆਪਾਂ ਪਿੰਡ ਆਪਣਾ। ਬਾਕੀ ਖੇਤਾਂ 'ਚ ਆਪਾਂ ਨੇ ਰੇਹ ਪਾਇਆ ਹੋਇਆ, ਉਹ ਹੁਣ ਕਰਾਹ ਨਾਲ ਫੋਲ ਕੇ ਫੇਰ ਪਾਵਾਂਗੇ। ਕੱਲ੍ਹ ਨੂੰ ਜਾਵਾਂਗੇ ਖੇੜੀ। ਲਓ ਜੀ, ਪੁੱਜ ਗਏ ਖੇੜੀ ਆਪਾਂ, ਅੱਜ ਆਉਣ ਲੱਗੇ ਆ ਉਰੇ। ਦੂਆ ਟਰੈਕਟਰ ਦਾ ਆਪਣਾ।
ਖੇਤ ਹੋਏ ਪਿਆ ਐਨ ਸਾਫ। ਅੱਗ ਲਾ ਤੇਰੀ ਬਾਈ, ਜਿਹੜਾ ਮਾੜਾ ਮੋਟਾ ਜਵਾੜ ਸਵਾੜ ਦਾ ਸਾਰਾ ਗਲ ਜੁਲ ਗਿਆ। ਪਾਉਂਦੇ ਆ ਹੁਣ ਫਿਰ ਖੇਤ। ਉਹ ਜੀ ਕਹਿੰਦੇ ਕਿੱਲੇ ਦੋ ਛੱਡ ਤੇ ਪਰਾਂ ਬਾਈ ਲੱਗਿਆ ਹੋਇਆ ਹੋਰ ਇੱਕ। ਅਸੀਂ ਵੀ ਲੱਗੇ ਹੋਏ ਆ ਆਪਣਾ ਬਾਹਣ। ਸਾਡੇ ਗੱਗੂ ਜੀ ਬੈਠੇ ਆ ਗੈਲ, ਇਹਨਾਂ ਨੂੰ ਆਪਾਂ ਕੋਚਿੰਗ ਦੇ ਰਹੇ ਹਾਂ ਬਾਹਣ ਦੀ। ਹਾਂਜੀ ਗੱਗੂ ਜੀ, ਖੇਤ ਖੇਤ ਸਾਫ ਪਏ ਆ ਜਮਾ ਰੜੇ ਰੜੇ। ਲਓ ਜੀ, ਕਹਿੰਦੇ ਹੁਣ ਟਰੈਕਟਰ ਰੋਕਿਆ ਮੁੰਡਿਆਂ ਨੇ, ਬ੍ਰੇਕ ਆ ਗਈ। ਬਾਅਦ ਦੇ ਪੰਜ ਛੇ ਕਿੱਲੇ ਹੁਣ ਉਹ ਪਰਲਾ ਟਰੈਕਟਰ ਵੀ ਖੜਾ ਬਾਈ, ਬਾਈ ਨੂੰ ਫੋਨ ਆ ਗਿਆ। ਅਸੀਂ ਵੀ ਪਾਉਂਦੇ, ਸਾਨੂੰ ਵੀ ਫੋਨ ਆ ਗਿਆ, ਕੋਈ ਜ਼ਰੂਰੀ ਫੋਨ ਆ ਗਿਆ, ਜ਼ਰੂਰੀ ਮੀਟਿੰਗ ਅਟੈਂਡ ਕਰਨੀ। ਲਓ ਜੀ, ਪਰਲੀ ਮੋਟਰ ਤੇ ਆਪਣਾ ਨਿਬੜ ਗਿਆ, ਹੁਣ ਆਪਾਂ ਆ ਗਏ ਇੱਧਰ ਦੂਜੇ ਪਾਸੇ। ਆਪਣੀ ਮੱਕੀ ਖੜੀ ਆ, ਦੇਖੋ ਹੈਗਾ ਚੱਲ ਠੀਕ ਆ। ਛੱਡ ਅੱਗ ਲਾਤੀ, ਹਲਕੀ ਫੁਲਕੀ ਜੋ ਅੱਗ ਲੱਗੀ ਆ, ਚੱਲ ਨਹੀਂ ਰਹੀ, ਲਾਣੇ ਨਹੀਂ ਆ ਥੱਲੇ ਮਾੜਾ ਮੋਟਾ ਇੰਨੇ ਕੁ। ਪਰ ਆਪਾਂ ਗੇੜਾ ਮਾਰਤਾ ਆਪਣੀ ਮੱਕੀ ਦੇ ਲਾਗ ਲਾਗ। ਦੂਆ ਟਰੈਕਟਰ ਉਹ ਲੱਗਿਆ ਹੋਇਆ, ਆਪਾਂ ਇੱਧਰ ਆ। ਬਾ ਬਾਉਂਦੇ ਆ ਹੁਣ ਆ ਅਗਲਾ ਖੇਤ ਬਾਉਂਦੇ ਆ, ਪਰ ਨਾ ਉਹ ਦੋ ਕਿੱਲੇ ਆਪਾਂ ਨੇ ਗੰਨੇ ਦੇ ਬੀਜੇ ਤੇ ਹੁਣ ਹਲੇ ਥੋੜੇ ਦਿਨ ਹੋਏ, ਦਸ ਕੁ ਦਿਨ ਹੋਏ। ਚੱਲ ਰਿਹਾ ਕੰਮ ਪੂਰਾ ਵਧੀਆ ਟੌਪ ਦਾ। ਇਹ ਮੋਟਰ ਤੇ ਵੀ ਹੋ ਗਿਆ ਕੰਮ ਆਪਣਾ ਫਿਨਿਸ਼। ਮੈਂ ਮੱਕੀ ਮੱਕੀ ਵਾਲੇ ਖੇਤ ਰਹਿ ਗਏ, ਮੱਕੀ ਪੰਜ ਚਾਰ ਦਿਨ ਚ ਵਢਾ ਕੇ ਫਿਰ ਆਪਾਂ ਨੇ ਵਾਹੀ ਫੇਰ ਸ਼ੁਰੂ ਕਰ ਦੇਣੀ, ਫਿਰ ਲੇਜ਼ਰ ਮਾਰਾਂਗੇ ਪੂਰੇ ਸਾਰੇ ਖੇਤਾਂ 'ਚ ਲੇਜ਼ਰ ਮਾਰ। ਹੁਣ ਡੌਲਾਂ ਸਾਈਡਾਂ ਤੇ ਗੇੜੇ, ਰੂਟਾਵੇਟਰ ਦੇ ਰੂਟਾਵੇਟਰ ਦੇ ਗੇੜੇ ਮਾਰ ਮੂਰ ਕੇ ਮਿੱਟੀ ਮੁੱਟੀ ਚੜਾ ਕੇ ਐਨ ਵਧੀਆ ਫਿਰ ਲੇਜ਼ਰ ਮਾਰਾਂਗੇ। ਫਿਰ ਉਹਦੇ ਬਾਅਦ ਪਾਣੀ ਛੱਡ ਕੇ ਝੋਨਾ ਲਾਵਾਂਗੇ।